बोल पीर सच्चे दरबार ਦੀ, ਬੋਲ ਲੱਖਾਂ ਦੇ ਬਾਬੇ ਦੀ, ਬੋਲ ਮਾਂ ਕਲਕੱਤੇ ਵਾਲੀ ਦੀ, ਬੋਲ ਰਾਣੀ ਦੀ, ਬੋਲ ਭੈਰੋ ਸ਼ਾਹ ਦੀ, ਬੋਲ ਸਾਹਿਬ ਦੀ, ਬੋਲ ਬਾਪੂ ਬਚਨ ਸਾਹਿਬ ਦੀ, ਬੋਲ ਬਾਪੂ ਮਿੱਠੂ ਸਾਹਿਬ ਦੀ, ਬੋਲ ਬਾਪੂ ਸੁਰਜੀਤ ਸਾਹਿਬ ਦੀ, ਬੋਲ ਬਾਪੂ ਬਲਕੀਤ ਸਾਹਿਬ ਦੀ, ਬੋਲ ਸੈਣ ਵਾਲੇ ਗੱਦੀ ਦੇ ਭਾਗ ਦੀ, ਬੋਲੋ ਆਈ ਹੋਈ ਸਾਧ ਸੰਗਤ ਦੀ, ਬੋਲੋ ਸੱਚ ਗਾਣ ਵਾਲਿਆਂ ਦੀ, ਬੋਲ ਬਾਪੂ ਆਪਣੇ ਗੁਰੂ ਪੀਰ ਦੀ।
ਆ ਜਾ ਬਾਈ।
ਬੋਲ ਸੱਚੇ ਦਰਬਾਰ ਦੀ। ਕੀ ਹੁਕਮ ਆ ਪੀਰ ਦਾ? ਹੁਕਮ ਪੀਰ ਦਾ, ਸੌਦਾ ਤਕਦੀਰ ਦਾ। ਕਿਸੇ ਦੇ ਸਾਰੇ ਘਰ ਵਾਸਤੇ ਕਣ ਤੇ ਬੰਦਾ ਬਿਮਾਰ।
ਉਹ ਕਿਸੇ ਦੇ ਸਾਰੇ ਘਰ ਵਾਸਤੇ ਕਣ ਹੋਣ ਤੇ ਬੰਦਾ ਹੋਵੇ ਬਿਮਾਰ। ਸਾਰੇ ਘਰ ਵਾਸਤੇ ਕਣ ਹੋਣ, ਬੰਦਾ ਬਿਮਾਰ ਹੋਵੇ। ਹਾਜ਼ਰ।
ਉਧਰ ਹੋ ਜੀ।
ਕਣ ਕਹਿੰਦੇ ਤੇਰੇ ਕਾਲਕਾ ਮਾਤਾ ਦੀ ਮੰਨਤਾ ਸੀ ਤੇ ਹੁਣ ਛੱਡੀ ਵੀ ਆ।
ਆਪਣੀ
ਮਾਤਾ ਕਾਲਕਾ ਦੀ ਮਾਨਤਾ ਹੈਗੀ ਆ।
ਨਾਨੂ ਮੰਨਦੇ ਸੀ।
ਕਾਲਕਾ ਮਾਤਾ ਨੂੰ ਮੰਨਦੇ ਸੀ ਤੇ ਮੰਨਤਾ ਛੱਡੀ ਆ।
ਹਾਂਜੀ।
ਕਹਿੰਦੇ ਸਾਡੇ ਵੱਡੇ ਮੰਨਦੇ ਸੀ, ਅਸੀਂ ਨਹੀਂ ਮੰਨਣਾ।
ਪਹਿਲਾਂ ਮੰਨਦੇ ਸੀ ਮਾਤਾ।
ਹੁਣ ਮਹਾਮਾਈ ਨੇ ਛਾਤੀ ਫੜੀ ਵੀ ਆ ਤੇ ਛਾਤੀ 'ਚ ਸਾਹ ਨਹੀਂ ਆਉਂਦਾ ਗਾ।
ਕਿੰਨੇ ਬੰਦੇ ਢਾਲੇ ਹੈਗੇ?
ਇੱਕ ਦਾ ਹੀ ਹੈ ਮੇਰੇ ਕੋਲ ਤਾਂ।
ਕਿੱਥੇ ਪਿਆ ਤੇਰੇ ਕੋਲ?
ਹਾਂ।
ਲੈ ਦੇ ਫਿਰ। ਤੇ ਹੋਰ ਕਿਹੜਾ?
ਐਂ ਕਰ, ਜੇਬ ਚੋਂ ਕੱਢ।
ਹੰਭ ਗਏ ਆ।
ਹੈ ਹੀ ਨਹੀਂ, ਮਗਰਲੀ ਚਾਹ।
ਕਿਸੇ ਚੇਲੇ ਤੋਂ ਇਲਾਜ ਕਰਾਇਆ?
ਓਏ।
ਠੀਕ ਹੈ ਜੀ।
ਮੈਂ ਹੱਥ ਪਾਏ ਰਹਿੰਦੇ ਨੇ।
ਹੋਇਆ ਬਾਬਾ ਜੀ।
ਕਿੰਨੇ ਲਏ ਆ?
ਆ ਇਹ ਕੱਢ ਲਾ, 3100 ਆ। 31।
ਮੰਨਣਾ ਪੈਣਾ। ਆਏਂ ਨਹੀਂ ਕਿ ਵੀ ਬੁੜੀ ਨੇ ਚੋਟ ਲਾ ਲਈ ਤੇ ਉਹ ਮਰ ਗਈ ਤੇ ਕਾਲਕਾ ਕਿਸੇ ਪਾਸੇ ਹੋ ਗਈ, ਮੰਨ ਕੇ ਛੱਡੀ।
ਮਾਤਾ ਨੂੰ ਮੰਨ ਲਓਗੇ?
ਕਿਹੜਾ ਬੰਦਾ?
ਮੰਨਣਾ ਪੈਣਾ, ਮਨਾ ਕੇ ਛੱਡੂ ਜੇ।
ਉਹ ਬੈਠੇ ਅੱਗੇ ਸਰਦਾਰ ਜੀ, ਉਹ ਪੀਲੀ ਜਿਹੀ ਪੱਗ ਵਾਲੇ।
ਠੀਕ ਹੋ ਜਾਊ, ਮੰਨ ਲਓਗੇ?
ਉਹ ਮਸਟਰਡ ਪੱਗ ਵਾਲੇ।
ਉਹਨਾਂ ਨੂੰ ਕਿਹਾ ਤੇ ਜਾਣਾ ਨਹੀਂ।
ਚੜ੍ਹਦੀ ਅਵਸਥਾ ਨੌਜਵਾਨ ਬੁੜੀ ਇਹਨਾਂ ਦੀ ਆਪ ਇਹਨਾਂ ਦੀ ਆਪਦੀ ਆ।
ਇੱਕੋ ਹੀ ਹੈ।
ਕੋਈ ਚੜ੍ਹਦੀ ਜਵਾਨੀ 'ਚ ਬੁੜੀ ਮਰੀ ਹੈ? ਮਰੀ ਹੈ? ਮੰਮਾ, ਹੈਗੀ ਹੈ ਜੀ।
ਕਹਿੰਦੀ ਕੱਪੜੇ ਦਿਓ ਮੇਰੇ, ਮਮਤਾ ਭਾਂਦੀਆਂ ਦੂਜੀਆਂ।
ਕੱਪੜੇ ਨਹੀਂ ਦਿੰਦੇ ਕਹਿੰਦੇ।
ਨਾਲ ਚਾਚੀ ਦੇ ਨਾਲ।
ਬੁੜੀ ਮਰੀ ਹੈ, ਕਿੰਨਾ ਚਿਰ ਹੋ ਗਿਆ? 6 ਮਹੀਨੇ ਹੋ ਗਏ।
ਚੱਲਦੇ ਆ ਬਾਪੂ।
ਉਹੀ ਆ।
ਰੌਲਾ ਪਾਈ ਕਹਿੰਦੀ ਮੇਰੇ ਫੁੱਲ ਨਹਿਰ।
ਬੋਲੋ, ਮੈਂ ਵੀ ਸੱਚੇ ਹਾਂ।
ਬਣਾ ਦਈਏ ਇੱਕ ਦੋ ਜਣੇ ਦਾ ਹੋ ਗਿਆ।
ਹੁਣ ਮੰਨਣ ਨੂੰ ਕਹਿੰਦੀ
ਇੱਕ ਦਾ ਤਾਂ ਪਿਆ ਹੀ ਆ, ਉਹ ਵੀ ਬਣਾ ਦੇਣੇ, ਇੱਕ ਦੋ ਜਣੇ ਦਾ ਹੋਰ ਸਮਾਨ
ਲਿਆ ਕੇ ਰੱਖ ਲਓ।
ਹੈ।
ਕੀ ਪੁੱਛ ਲਈ? ਅੱਛਾ, ਕਿਸੇ ਦਾ ਹੋਵੇ ਤਾਂ ਮੈਨੂੰ
ਇਹਨੂੰ ਮੰਨਣਾ ਪੈਣਾ, ਦਾ ਲੀੜਾ ਕੱਪੜਾ ਦੇਣਾ ਪੈਣਾ। ਕੀ ਕਰਨਾ ਬੋਲੋ, ਕਹਾਂ ਬਾਬੇ ਨੂੰ ਨਹੀਂ ਮੰਨਣਾ, ਨਹੀਂ ਮੰਨਣਾ ਬਾਬਾ ਜੀ ਉਹਨੂੰ।
ਨਹੀਂ ਮੰਨਣਾ ਬਾਬਾ ਜੀ, ਸੇਵਾਦਾਰ ਤੋਂ ਪਾਸੇ ਕਰਵਾ ਕੇ ਇਲਾਜ ਕਰਾਉਂਦੇ ਨਾ।
ਕੋਈ ਨਹੀਂ, ਫਿਰ ਤੁਹਾਡਾ ਕੇਸ ਥੋੜਾ ਸੀਰੀਅਸ ਆ।
ਕਹਿੰਦੀ ਮੈਂ ਘਰ ਦੀ ਮਾਲਕਣ ਆ।
ਜਦੋਂ ਬਾਪੂ ਆਇਆ ਨਾ, 10-15 ਮਿੰਟ ਬੈਠੋ, ਫਿਰ ਕੋਈ ਨਹੀਂ ਕਰਵਾ ਦੇ। ਬਹਿ ਜਾ ਪੁੱਤ।
ਬਾਪੂ ਮੁੰਡਾ ਪੁੱਛਦਾ ਕਿਸੇ ਦੇ ਨੌਕਰੀ ਤੇ ਆਉਣਾ ਤੇ ਪਹਿਲਾਂ ਪੇਪਰ ਚੋਂ ਰਿਹਾ ਹੋਇਆ ਨੌਕਰੀ ਦੇ।
ਭਾਈ ਨੌਕਰੀ ਤੇ ਕਿਸੇ ਦੇ ਕਣ ਹੋਣ ਤੇ ਪਹਿਲਾਂ ਪੇਪਰ 'ਚੋਂ ਰਿਹਾ ਹੋਵੇ, ਨੌਕਰੀ ਬਾਰੇ ਕਿਸੇ ਨੇ ਪੁੱਛਣਾ ਹੋਵੇ, ਪਹਿਲਾਂ ਪੇਪਰ 'ਚੋਂ ਰਿਹਾ ਹੋਵੇ। ਆਪਣੇ ਆ ਜੀ, ਆ ਜਾਓ। ਆ ਜਾਓ, ਆ ਜਾਓ।
ਬਾਬਾ ਕਹਿੰਦੇ ਪੀਰ ਦੀ ਘਰੇ ਮੰਨਤਾ ਖੋਲ
ਮੰਨਤਾ ਹੈਗੀ ਪੀਰ ਦੀ ਘਰੇ? ਹੈਗੀ ਹੈ ਜੀ।
ਚਾਦਰ ਕਿੰਨੇ ਚੁਕਾਈ ਹੈ ਪੀਰ ਦੀ?
ਚਾਦਰ ਸੁੱਖੀ ਹੈ ਕੋਈ ਬਾਬੇ ਦੀ? ਚੁਕਾਈ ਹੋਵੇ ਕਿਸੇ ਨੇ? ਚੁਕਾਈ ਹੈ ਜੀ।
ਪੀਰ ਕਹਿੰਦਾ ਚਾਦਰ ਚੱਕ ਕੇ ਕਹਿੰਦਾ ਰਹਿ ਗਈ ਪੇਪਰ ਚੋਂ, ਹੁਣ ਪੇਪਰ ਚੋਂ ਨਿਕਲਣਾ ਲੱਗਣਾ ਨੌਕਰੀ। ਕੀ ਕਹਿੰਦਾ ਮੇਰਾ ਪੀਰ? ਕਹਿੰਦਾ ਭਰ ਕੇ ਦੀਵਾਨ ਲਊਂਗਾ, ਦੇ ਦੇਂਗੀ? ਦੇ ਦੇਂਗੀ ਤਾਂ ਕਹਿੰਦਾ ਚੱਕ ਫਿਰ ਐਤਕੀ ਨੌਕਰੀ ਵੀ। ਪੀਰ ਦੇ ਅੱਗੇ ਇੱਕ ਲੱਤ ਤੇ ਖੜ ਕੇ ਸੁੱਖ ਕੇ ਜਾ ਕੇ, ਪੀਰਾ ਪੂਰਾ ਭਰ ਕੇ ਦੀਵਾਨ ਦੇਊਂਗੀ। ਇਹ ਜਿਹੜੀ ਚਾਦਰ ਕਦੇ ਇੱਧਰ ਚੱਕ ਕੇ ਰੱਖ ਦਿੰਦੀ, ਕਦੇ ਇੱਧਰ ਦੀ ਗੁੱਟ 'ਚ ਰੱਖ ਦਿੰਦੀ, ਇੱਕ ਥਾਂ ਤੇ ਟਿਕਾ ਕੇ ਰੱਖ। ਚਾਦਰ ਨੂੰ ਟਿਕਾ ਕੇ ਰੱਖ ਪੁੱਤ ਇੱਕ ਗੁੱਟ ਤੇ, ਤੇ ਫੇਰ ਹੀ ਟੇਕ ਕੇ ਨੌਕਰੀ ਲੱਗੀ। ਗੁੱਟਾਂ ਬਦਲ ਦੇਣੀ, ਕਦੇ ਇੱਧਰਲੇ ਪਾਸੇ, ਕਦੇ ਇੱਧਰਲੇ ਪਾਸੇ।
ਉੱਥੇ ਟਿੱਕੀ ਹੈ ਭੈਣੇ, ਉੱਥੇ ਟਿੱਕੀ ਹੈ।
ਚੱਲ ਪੁੱਤ ਕਹਿ।
ਹਲੋ।
ਪੁੱਤ, ਇੱਕ ਤੇਲ ਦੀ ਬੋਤਲ, ਇੱਕ ਧੂਪ ਤੇ ਲੱਡੂ ਤੇ 100 ਰੁਪਇਆ ਸੱਜ ਨੂੰ ਮੱਥਾ ਟੇਕ ਤੇ ਬਾਬੇ ਮੂਹਰੇ ਕਰ ਅਰਦਾਸ ਤੇ ਨੌਕਰੀ ਆਈ ਨਾ ਦੇ। ਚੱਲ ਬਾਬੇ ਕਹੇ।
ਕਹਿਰਵਾ ਰੱਖੇ।
ਇੱਥੇ ਬੈਠੀ ਬੁੱਢੀ ਸੋਚੀ ਜਾਂਦੀ ਆ ਵੀ ਬਾਬਾ ਸਾਡੀ ਵੀ ਪੁੱਛ ਕੱਢਦੀ ਤੇ ਮੇਰੀ ਜਠਾਣੀ ਨੇ ਮੈਨੂੰ ਚੱਕਰ ਚ ਪਾਇਆ ਹੋਇਆ। ਉਹ ਕਹਿੰਦੀ ਮੈਂ ਤੁਹਾਨੂੰ।
ਉਹ ਕੋਈ ਭੈਣ ਹੈ ਇੱਥੇ ਬੈਠੀ ਸੋਚੀ ਜਾਂਦੀ ਹੈ, ਉਹਦੀ ਜਠਾਣੀ ਨੇ ਉਹਨੂੰ ਚੱਕਰ 'ਚ ਪਾ ਛੱਡਿਆ।
ਤੁਸੀਂ ਹੋ ਜੀ? ਹਾਜ਼ਰ ਹੈ ਬਾਬਾ ਜੀ।
ਆ ਜਾਓ।
ਕੀ ਕਹਿੰਦਾ ਮੇਰਾ ਪੀਰ?
ਹਾਂਜੀ,
ਕਹਿੰਦਾ ਇਸ ਗੱਦੀ ਨਾਲੇ ਜੁੜੇ ਹੋਏ ਆ।
ਇਸ ਗੱਦੀ ਤੇ ਆਉਣੇ ਆ ਨਾ ਤੁਸੀਂ? ਆਉਂਦੇ ਆ ਜੀ।
ਕੀ ਕਹਿੰਦਾ? ਕਹਿੰਦਾ ਓਏ, ਕਹਿੰਦਾ ਉਹ ਕਹਿੰਦੇ ਸਾਡੇ ਤੇ ਇਹ ਕੁਛ ਕਰਦੇ ਆ ਉੱਥੋਂ ਬਾਬੇ ਤੋਂ ਲਿਆ ਲਿਆ ਕੇ।
ਉਹ ਕਹਿੰਦੇ ਆ ਤੁਹਾਨੂੰ, ਕਹਿੰਦੇ ਆ ਜੀ।
ਪੁੱਤ ਓਏ, ਜਿਹੜਾ ਕਿਸੇ ਤੇ ਤੂੰ ਲਾਉਂਦਾ ਉਹ ਇੱਥੇ ਭਰੂਗਾ। ਇੱਥੇ ਕਿਸੇ ਤੇ ਮਾੜਾ ਨਹੀਂ ਕੀਤਾ ਜਾਂਦਾ।
ਹਜ਼ਾਰਾ।
ਗੋਰੇ।
ਆ ਜਾ ਬਾਬਾ।
ਪੀਰਾ ਮਸਤ ਫਕੀਰਾ ਕੋਟਲੇ।
ਕੀ ਕਹਿੰਦਾ? ਕਹਿੰਦਾ ਓਏ ਕੁੜੀ ਆਈ ਹੈ ਬਾਈ ਦੇ ਨਾਲ।
ਹਾਂਜੀ, ਦੋਨੇ ਜੀ ਖੜੇ ਆ ਜੀ।
ਕਹਿੰਦੇ ਇਹ ਵਹਿਮ ਚ ਪਈ ਆ,
ਬਾਪੂ ਜੀ, ਮੈਨੂੰ ਦੇ ਦਿਓ ਪੈਸੇ, ਮੱਥਾ ਟੇਕਣਾ ਤਾਂ ਕੋਈ ਨਹੀਂ। ਮੈਂ
ਵਹਿਮ ਚ ਪਈ ਆ, ਮੇਰੇ ਬੱਚਿਆਂ ਤੇ ਕਰਤਾ ਉਹਨੇ।
ਬੈਠੋ ਮਾਂ, ਤੁਸੀਂ ਬੈਠੋ।
ਐਵੇਂ ਹੀ ਆ। ਕਹਿੰਦਾ ਰਾਤ ਨੂੰ ਵੀ ਬੱਚੇ ਨਹੀਂ ਟਿਕਦੇ ਤੇ ਦਿਨੇ ਵੀ ਨਹੀਂ ਟਿਕਦੇ। ਨਹੀਂ ਟਿਕਦੇ। ਕੀ ਕਹਿੰਦਾ ਮੇਰਾ ਪੀਰ? ਕਹਿੰਦਾ ਜਾ ਓਏ, ਅੱਜ ਤੋਂ ਬਾਅਦ ਸੁੱਤੀ ਗੰਗਾ ਵਸੂ। ਕਹਿੰਦੇ ਜਿਵੇਂ ਆਈਆਂ ਚੀਜ਼ਾਂ ਉਵੇਂ ਵਾਪਸ ਜਾਣਗੀਆਂ। ਮਸਾਣੀ ਦਾ ਪਹਿਰਾ ਲੱਗਿਆ ਹੋਇਆ ਪੁੱਤ ਘਰੇ।
ਜੀ।
ਆਪ ਨੂੰ ਵੀ ਕੁੜੀ ਨੂੰ ਡਰ ਲੱਗਦਾ ਤੇ ਤਿੜਕਦੀ ਆ ਰਾਤ ਨੂੰ।
ਹਾਂ, ਹਾਂਜੀ, ਆਈ ਹੈ ਜੀ।
4 ਦਿਨ ਹੋ ਗਏ ਇਹਨਾਂ ਨੂੰ ਘਰ ਚੋਂ ਮੁਸ਼ਕ ਆਉਂਦਾ ਨਾਲ। ਬਾਹਰਲੇ ਦਾ ਪਹਿਰਾ ਲੱਗਿਆ ਹੋਇਆ ਪੁੱਤ ਓਏ, ਬੈਠੋ ਤੇ ਸੇਵਾਦਾਰ ਤੋਂ ਕਰਾ ਲਿਓ ਆਪਦਾ ਇਲਾਜ। ਇਲਾਜ ਕਰਾਉਣਾ ਪਊਗਾ ਪੁੱਤ ਓਏ।
ਅਰੇ ਵੀਰੇ,
ਇੱਕ ਸੈੱਟ ਆਈ ਵੀ ਹੈ ਤੁਹਾਡੇ ਘਰੇ।
ਉਹ ਫੜਾਉਣੇ ਇਹਨੂੰ ਆਵੇ ਤਾਂ। ਵਿਜੇ।
ਤੇਲ ਤੇ ਧੂਫ ਤੇ ਸੱਤ ਬਹਿ ਜਾ।
ਫੋਨ ਕਰਨਾ ਪੈਣਾ। ਵਿਜੇ ਨੂੰ ਫੋਨ ਕਰੀ। ਆ ਗਿਆ।
ਬਾਬਾ ਜੀ।
ਅੱਗੇ ਹੁਕਮ ਆ ਪੀਰ ਦਾ।
ਜੀ।
ਕਹਿੰਦਾ ਕਿਸੇ ਦੀ ਗੱਦੀ ਦਾ ਰੌਲਾ ਪੈ ਗਿਆ ਤੇ ਗੱਦੀ ਦਾ ਰੌਲਾ ਪੈ ਗਿਆ ਬੁੜੀ ਦਾ, ਤੇ ਪਹਿਲੀ ਵਾਰ ਆਈ ਹੋਵੇ।
ਬੱਬੂ।
ਪਹਿਲੀ ਵਾਰ ਆਈ ਹੋਵੇ ਭੈਣ ਕੋਈ ਤੇ ਰੌਲਾ ਹੋਵੇ ਗੱਦੀ ਦਾ।
ਅਰਸ਼ ਨੂੰ ਭੇਜੀ, ਅਰਸ਼ ਨੂੰ।
ਪੈ ਗਿਆ, ਪੈ ਗਿਆ, ਪੈ ਗਿਆ।
ਤੈਨੂੰ ਦੱਸਾਂਗੇ। ਕਿੰਨਾ ਘਾਟਾ? ਕਿੰਨੇ ਇਹ? ਲਓ ਵੀ ਲਓ। ਪਹਿਲੀ ਵਾਰ ਆਏ ਹੋ ਜੀ? ਹੈਂ? ਕੁਛ ਨਹੀਂ ਨਿਕਲੀ। ਕਿਹੜੀ ਜਗ੍ਹਾ ਤੋਂ ਆਏ ਹੋ? ਰਾਮਗੜ੍ਹ ਚੁੰਗਾ। ਅੱਛਾ, ਰਾਮਗੜ੍ਹ ਚੁੰਗਾ, ਤਾਰਾ ਚੰਦ ਢਾਣੀ ਤੋਂ। ਚਲੋ ਆਓ ਬਾਈ।
ਚੰਦਰ, ਚੰਦਰ।
ਹੁਕਮ ਆ ਪੀਰ ਦਾ, ਕਹਿੰਦਾ ਚਲਦੀ ਚਲਦੀ ਗੱਡੀ ਬੰਦ ਹੋ ਗਈ।
ਹਾਂਜੀ।
ਕੀ ਕਹਿੰਦਾ ਮੇਰਾ ਪੀਰ? ਕਹਿੰਦਾ ਸੋਚਦੀ ਆ, ਸਭ ਕੁਝ ਕਰਦੀ ਸੀ ਤੇ ਅੱਜ ਹਨੇਰ ਪੈ ਗਿਆ ਅੱਖਾਂ ਮੂਹਰੇ। ਆਈ ਆ ਪੱਕਾ ਏ?
ਹਾਂਜੀ, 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 ਹਾਂਜੀ।
ਕੀ ਕਹਿੰਦਾ ਮੇਰਾ ਪੀਰ? ਕਹਿੰਦਾ ਪਹਿਲੀ ਸੁੱਖ ਤਾਂ ਕਹਿੰਦਾ ਕਾਲਕਾ ਦੀ ਪਈ। ਪੱਟ ਦੇਣੀ ਸੀਗੀ, ਵਿੱਚੇ ਹੀ ਰਹਿ ਗਈ, ਗਹਿਣਾ ਚੱਕਿਆ ਚੁਕਾਈ।
ਬਾਬਾ ਜੀ, ਮਾਤਾ ਦੀ ਵੈਸ਼ਨੋ ਦੀ ਗੱਡੀ ਚੱਲਦੀ ਆਪਣੇ ਘਰੇ ਤੇ ਮੈਂ ਤਾਂ
ਅੱਖ ਕਾਲਕਾ ਰੌਲਾ ਪਾਈ ਖੜੀ ਆ ਬੱਚਾ, ਦਬਾਅ ਤੈਨੂੰ ਪੈਂਦਾ ਆਪ ਨੂੰ?
ਬਾਬਾ ਜੀ, ਦਬਾਅ ਤਾਂ ਮੈਨੂੰ ਨਹੀਂ ਪੈਂਦਾ, ਪਰ ਜਵਾਕਾਂ ਦੇ ਕੰਮ ਕਰੋ ਨਾ, ਪਸ਼ੂਆਂ ਕਰੋ।
ਪੱਤੇ ਤੇਰੀ ਨਹੀਂ, ਦਬਾਅ ਪੈਂਦਾ ਬੁੜੀ ਨੂੰ ਤੇ ਨੀਲ ਪੈਂਦੇ ਪੱਟਾਂ ਤੇ।
ਤੁਹਾਡੀ ਨਹੀਂ ਵੀਰੇ। ਉਹ ਭਾਈ, ਕਿਸੇ ਭੈਣ ਨੇ ਗੱਦੀ ਬਾਰੇ ਪੁੱਛਣਾ ਹੋਵੇ, ਦਬਾਅ ਪੈਂਦਾ ਹੋਵੇ ਭੈਣ ਨੂੰ, ਡਰਦੀ ਹੋਵੇ, ਕੋਈ ਹੈ? ਨਹੀਂ ਬਾਬਾ ਜੀ, ਆ ਜਾਓ।
ਕਾਰੋਬਾਰ ਦੇ ਕਣ ਤੇ ਕਣ ਨਾਲ ਮੁੰਡੇ ਦੇ ਵਿਆਹ ਦੇ।
ਕਾਰੋਬਾਰ ਬਾਰੇ ਕਿਸੇ ਨੇ ਕਣ ਪਾਏ ਹੋਣ ਤੇ ਮੁੰਡੇ ਦੇ ਵਿਆਹ ਬਾਰੇ।
ਫਿਰ ਮਾੜਾ ਰਸਤਾ ਦੇਂਗੇ ਤਾਂ ਅੰਦਰ ਜਾਣਾ। ਲਓ ਬਈ।
ਮੁੰਡੇ ਦੇ ਵਿਆਹ ਬਾਰੇ ਤੇ ਕਾਰੋਬਾਰ ਬਾਰੇ ਪੁੱਛਣਾ ਹੋਵੇ। ਇੱਕ ਘਰ ਆ, ਦੋ ਘਰ ਆ, ਆਪੇ ਖੜੇ ਹੋ ਜਾਓ, ਬਾਬਾ ਆਪੇ ਪਛਾਣ ਲਊ। ਦੋ ਘਰ ਆ। ਕਿਹੜਾ ਪਿੰਡ ਆ ਭੈਣੇ? ਆ ਤੂੰ ਬੋਲੀ ਜਾਂਦਾ ਯਾਰ ਬਾਈ ਯਾਰ, ਕਿਉਂ ਯਾਰ ਐਂ ਕਿਉਂ ਕਰਦਾ ਯਾਰ? ਹੋਰ ਯਾਰ, ਮੈਂ ਕਿਹਾ ਪਤਾ ਨਹੀਂ ਗਾਂ ਜੀ ਕਿੱਧਰ ਬੋਲਣ ਲੱਗ ਗਈ। ਐ ਨਾ ਕਰ। ਭੈਣੇ, ਕਿਹੜਾ ਪਿੰਡ ਹੈ? ਹੈਂ? ਤੁਹਾਡਾ ਭੈਣੇ? ਆ ਜਾ। ਦੋ ਘਰ ਆ ਬਾਬਾ ਜੀ।
ਕੀ ਕਹਿੰਦਾ ਬਾਬਾ? ਕਹਿੰਦਾ ਜਿਨ੍ਹਾਂ ਦੀ
ਦੋਨਾਂ ਘਰਾਂ ਦੀ ਹੈ ਜੀ।
ਨਾਲ ਬਾਬਾ ਕਹਿੰਦਾ ਲਾਲਾਂ ਵਾਲੇ ਪੀਰ ਦੀ ਮੰਨਤਾਂ।
ਤੁਸੀਂ ਬਹਿ ਜਾਓ। ਲਾਲਾਂ ਵਾਲੇ ਪੀਰ ਨੂੰ ਮੰਨਦੇ ਹੋ? ਹਾਂਜੀ ਬਾਬਾ ਜੀ।
ਕੀ ਹੁਕਮ ਆ ਪੀਰ ਦੇ ਦਰਬਾਰ ਚੋਂ? ਬੱਚਾ ਕਹਿੰਦਾ ਕਾਰੋਬਾਰ ਜਿਹੜਾ ਸੋਚਦੇ ਉਹ ਬਣਦਾ ਹੀ।
ਐਵੇਂ ਹੈ ਜੀ।
ਰਿਸ਼ਤਿਆਂ ਵਾਲੇ ਆਉਂਦੇ ਆ, ਗੱਲ ਚਲਾ ਕੇ ਮੁੜ ਜਾਂਦੇ।
ਐਂ ਹੈ ਜੀ।
ਇਹ ਕਹਿੰਦਾ ਮੇਰਾ ਪੀਰ, ਇੱਕ ਜਨਾਨੀ ਆ ਗਈ ਆ ਨੌਜਵਾਨ। ਇਹ ਕਹਿੰਦੀ ਕੋਈ ਰੌਲਾ ਨਹੀਂ, ਮੈਂ ਕੱਲੀ ਆ ਇਹਨਾਂ ਦਾ ਘਰੇ। ਗੁਆਂਢੀ ਪਤਾ ਨੀ ਕੀ ਜਨਾਨੀ ਮਰ ਗਈ ਕਹਿੰਦੀ। ਮੈਂ ਇਹਨਾਂ ਦੀ ਗੁਆਂਢਣ ਆ।
ਕੋਈ ਜਨਾਨੀ ਮਰੀ ਹੈ ਜੀ, ਹੈਗੀ ਹੈ ਨਿਗਾਹ 'ਚ? ਹੈਗੀ ਹੈ ਜੀ।
ਕਹਿੰਦੀ ਗੁਆਂਢਣ ਆ, ਮੈਂ ਇਹਨਾਂ ਦੀ ਚੱਲਦੇ।
ਆ ਜਾਓ।
ਕੀ ਹੁਕਮ ਆ ਪੀਰ ਦੇ ਦਰਬਾਰ ਚੋਂ? ਬੱਚਾ, ਕਹਿੰਦੇ ਪੈਰ ਚਾਲ ਹੁੰਦੀ ਆ ਤੇ ਬੂਹਾ ਖੜਕਦਾ ਤੇ ਮਗਰੋਂ ਆਵਾਜ਼ ਵੀ ਵੱਜਦੀ ਆ।
ਪੈਂਦੇ ਭੁਲੇਖੇ? ਪੈਂਦੇ ਆ ਜੀ।
ਇਹ ਕਹਿੰਦਾ ਇਹੀ ਬੁੜੀ, ਕਹਿੰਦਾ ਇਹਨਾਂ ਦੇ ਕੋਈ ਕੰਮ ਨਹੀਂ ਬਣਨ ਦਿੰਦੀ। ਤੇ ਮੁੰਡੇ ਨੂੰ ਘਬਰਾ ਪੈ ਜਾਂਦਾ।
ਘਬਰਾ ਪੈਂਦਾ, ਪੈਂਦਾ ਜੀ।
ਤੇ ਮਿੰਟੋ ਮਿੰਟ ਹੀ ਐਂ ਕਰਦੇ ਆ ਵੀ ਜਾਂ ਮੈਂ ਹੈ ਨਹੀਂ ਜਾਂ ਤੁਸੀਂ।
ਹੋ ਜਾਂਦੀ ਹੈ, ਚੱਕ ਲਓ, ਚੱਕ ਲਓ। ਹਾਂਜੀ।
ਚੱਲ।
ਆ ਜਾਓ।
ਇਹ ਹੁਕਮ ਆ ਪੀਰ ਦੇ ਦਰਬਾਰ ਚੋਂ। ਬੱਚਾ, ਇਹਨੂੰ ਕਰਾਓ ਪਾਸੇ, ਨਾਲੇ ਤਾਂ ਕੰਮ ਖੁੱਲਣਗੇ, ਨਾਲੇ ਜਿਹੜੀ ਲੱਤ 'ਚ ਪੀੜ ਪੈਂਦੀ ਹੈ ਇਹ ਹਟੂਗੀ, ਠੀਕ ਹੈ? ਨਾਲੇ ਕਹਿੰਦਾ ਘਬਰਾ ਪੈਣੋਂ ਹਟੂ ਤੇ ਰਸਤਾ ਹੋ ਜਾਊਗਾ। ਜਿੰਨਾ ਚਿਰ ਇਹ ਘਰ ਦੇ ਵਿੱਚ ਖੜੀ ਆ ਤੇ ਇਹਨੇ ਕੁਛ ਨਹੀਂ ਕਰਨ ਦੇਣਾ। ਜੇ ਨਾਲ ਮਸਾਣੀ ਮਾਤਾ ਕਹਿੰਦੀ ਮੈਂ ਖੂਨ ਦੇ ਛਿੱਟੇ ਵੀ ਇਹਨਾਂ ਨੂੰ ਦਿਖਾਏ ਆ ਤੇ ਕੀਤੀਆਂ ਕਾਰੀਆਂ ਵੀ ਦਿਖਾਈਆਂ।
ਹੋਇਆ ਸਾਰਾ ਕੁਝ ਇਹ? ਖੂਨ ਦੇ ਛਿੱਟੇ ਨਹੀਂ ਵੇਖੇ?
ਖੰਮਣੀ ਕਿਹਨੇ ਚੱਕੀ ਆ ਪੁੱਤ ਘਰੋਂ?
ਖੰਮਣੀ ਕਿਹਨੇ ਚੱਕੀ ਹੈ ਘਰੋਂ? ਬਸ ਫਿਰ ਇਹੀ ਹੈ ਭੈਣੇ, ਇਹਨੂੰ ਪਾਸੇ ਕਰਾ ਲਓ। ਸਭ ਤੋਂ ਵੱਡਾ ਜੁਗਾੜ ਤਾਂ ਬਾਈ ਜੀ ਇਹੀ ਹੈ ਚੜਿਆ ਜਿਹੜਾ। ਤੇ ਬਾਪੂ ਨਾਲ ਕਰ ਲਓ ਗੱਲ। ਬਾਬਾ ਜੀ, ਕੀ ਹੁਕਮ ਜੀ ਇਹਨਾਂ ਦਾ?
ਤੇਲ, ਧੂਪ ਤੇ ਲੱਡੂ ਤੇ 7 ਘੰਟੇ ਤੋਂ ਮੱਥਾ, 100 ਰੁਪਈਆ ਕੱਟੋ।
100 ਰੁਪਿਆ ਢੋਲ ਵਾਲੇ ਨੂੰ ਮੱਥਾ ਟੇਕ ਦੇ। ਚਾਰ ਲੱਡੂ ਲਿਆਓ, ਇੱਕ ਬੋਤਲ ਤੇਲ ਦੀ, ਇੱਕ ਧੂਪ ਦੀ ਡੱਬੀ।
ਹੁਕਮ ਆ ਪੀਰ ਦੇ ਦਰਬਾਰ ਚੋਂ।
ਜੀ।
ਕੀ ਕਹਿੰਦਾ ਮੇਰਾ ਪੀਰ? ਕਹਿੰਦਾ ਇੱਥੇ ਆਉਣ ਵਾਲੀ ਸੰਗਤ ਕਹਿੰਦੀ ਸੋਚੀ ਜਾਂਦੇ ਆ ਵੀ ਬਾਬਾ ਕਿਤੇ ਸਾਡੀ ਕੁਛ ਨਾ ਨਿਕਲੇ ਵੇ, ਅਸੀਂ ਤਾਂ ਵੈਸੇ ਹੀ ਰੋ ਕੇ ਫੋਨ ਕਰਿਆ ਸੀਗਾ ਤੇ ਬਾਪੂ ਐਂ ਨਾ ਕਹਿ ਦੇਵੇ ਵੀ ਤੁਸੀਂ ਬਾਪੂ ਦੀ ਪ੍ਰੀਖਿਆ ਲਈ ਹੈ।
ਉਹ ਕੌਣ ਹੈ ਭਾਈ ਇੱਥੇ ਆਉਣ ਵਾਲੀ ਸੰਗਤ, ਕਿਸੇ ਨੇ ਰੋ ਕੇ ਫੋਨ ਕਰਿਆ ਹੋਵੇ? ਤੁਸੀਂ ਰੋਏ ਸੀ? ਕਾਹਤੋਂ ਰੋ ਪਏ?
ਹਾਜ਼ਰ ਆ ਬਾਬਾ ਜੀ।
ਕੀ ਕਹਿੰਦਾ ਮੇਰਾ ਪੀਰ? ਕਹਿੰਦਾ ਓਏ ਸੋਚੀ ਜਾਂਦੇ ਸੀ ਤੜਕੇ ਦੇ ਵੀ ਬਾਪੂ ਨੂੰ ਪੁੱਛ ਕੇ ਲਾਇਆ ਸੀ ਤੇ ਬਣ ਕੀ ਗਿਆ, ਏਡਾ ਘਾਟਾ ਪੈ ਗਿਆ ਸਾਨੂੰ। ਤੇ ਫੇਰ ਉਸੇ ਬਾਪੂ ਨੇ ਕਹਿੰਦਾ ਹਥੇਲੀ ਤੇ ਸਰੋਂ ਜਮਾ ਕੇ ਦਿਖਾਈ ਇਹਨਾਂ ਨੂੰ ਵੀ ਮੈਂ ਇੱਥੇ ਹੀ ਆ ਤੇ ਭੁੱਲੋ ਨਾ। ਕਹਿੰਦੇ ਜਿੱਦੇ ਕੁੜੀ ਚੜ ਗਈ ਤੇ ਕਹਿੰਦਾ ਮੈਂ 15 ਦਿਨਾਂ ਬਾਅਦ ਜਗਰਾਤਾ ਲੈ ਲੈਣਾ।
ਗੁੜੀਆ ਉਧਰ ਹੀ ਹੈ। ਰੌਲਾ ਫਿਰ ਕਾਹਦਾ ਹੈ?
ਰੌਲਾ ਜਿਹੜਾ ਪੁੱਤ ਇਹਨਾਂ ਦਾ ਚਿੱਤ ਡੋਲਦਾ ਵੀ ਪਤਾ ਨਹੀਂ ਸਾਡੇ ਨਾਲ ਕੀ ਬਣਨਾ ਤੇ ਕੀ ਹੋਣਾ।
ਉਧਰਲਾ ਮਸਲਾ ਹੱਲ ਹੋ ਗਿਆ, ਹੁਣ ਇਧਰੋਂ ਕੀ ਹੈ? ਸਾਰਾ ਕੰਮ ਓਕੇ ਹੈ ਫਿਰ ਭੈਣੇ, ਟੈਨਸ਼ਨ ਤਾਂ ਨਹੀਂ, ਫਿਰ ਖੁਸ਼ ਰਹੇਗਾ ਤੂੰ। ਕੰਮ ਵੀ ਹੋ ਗਿਆ, ਮੂੰਹ ਵੀ ਤੂੰ ਸਾਇਆ ਕਰੀ ਖੜੀ, ਮੈਂ ਟੈਨਸ਼ਨ 'ਚ ਪਿਆ ਖੜਾ, ਮੈਂ ਬਾਬੇ ਨੂੰ ਲਾਂਭਾ ਦੇਣ ਨੂੰ ਤਿਆਰ ਹੋਇਆ ਖੜਾ।
ਬਾਬੇ ਨੇ ਤਾਂ ਪੁੱਤ ਇਹਨਾਂ ਨੂੰ ਲਾਂਭੇ ਦਾ ਸੁਨੇਹਾ ਭੇਜਿਆ, ਇਹਨਾਂ ਤੋਂ ਜਾਗਰਣ ਲੈਣਾ ਮਹਾਮਾਈ ਨੇ।
ਹਾਂ, ਇਹ ਵੀ ਸੁਨੇਹਾ ਮੈਂ ਦੇਣਾ। ਜਗਰਾਤਾ ਲੈਣਾ ਬਾਬਿਆਂ ਨੇ।
ਹਾਂਜੀ, ਬਾਬੇ ਨੂੰ ਕਿਹਾ ਸੀ ਜਸ ਪਾਠ ਕਰਾਉਣ ਤੇ ਕਹਿੰਦਾ ਗੁੜੀਆ ਚਲ ਗਈ ਉੱਧਰ, ਉਹ ਕਹਿੰਦਾ ਮੈਂ ਆਪੇ ਕਰਾਉਂ।
ਠੀਕ ਹੈ ਜੀ।
ਕੀ ਕਹਿੰਦੀ ਮੇਰੀ ਮਹਾਮਾਈ? ਕਹਿੰਦੀ ਮੌਕੇ ਤੇ ਇਹਨੂੰ ਤਜਰਬਾ ਦਿੱਤਾ।
ਮਾਤਾ ਦਾ
ਹਾਂਜੀ।
ਜਸ ਪਾਠ ਇਹਨੇ ਕੁੜੀ ਦਾ ਇਸ ਦਾ ਕਰਾਉਣਾ, ਜਿਹੜੀ ਦਾ ਪਹਿਲਾਂ ਕੰਮ ਵੀ ਦਵਾਇਆ ਇਸ ਗੱਦੀ ਤੋਂ, ਤੇ ਕਹਿੰਦਾ ਇਹਦੀ ਰਿਫਿਊਜ਼ਲ ਵੀ ਕਢਾਈ ਆ, ਤੇ ਉਸ ਕੁੜੀ ਦਾ ਕਹਿੰਦਾ ਜਾਗਰਣ ਲੈਣਾ ਮਹਾਮਾਈ ਨੇ।
ਮਾਂ ਤਾਂ ਉਹਨੂੰ ਇੰਨੇ ਜੋਗੀ ਕਰ ਦੂ, ਆਪਾਂ ਦੇਖ ਲਈਏ।
ਉਹ ਕਹਿੰਦੇ ਵੀ ਮਾਤਾ ਦੇਵੇ ਪੈਸੇ ਤੇ ਜਗਰਾਤਾ ਲੈ ਲੈ।
ਠੀਕ ਆ ਪੁੱਤ ਓਏ, ਇੱਕ ਮਹੀਨੇ ਦੇ ਵਿੱਚ ਵਿੱਚ ਦੇਖੀ, ਜੇ ਉਹ ਕੰਮ ਤੋਂ ਹਟੀ ਤਾਂ ਫੇਰ ਆ ਕੇ ਕਹੀਂ, ਤੇ
ਜੀ ਬਾਬਾ।
ਇੱਕ ਮਹੀਨੇ ਨੂੰ ਕਹਿ
ਨਹੀਂ ਤੈਨੂੰ ਬਾਬਾ ਦੱਸੂਗਾ ਵੀ ਕੰਮ ਤੋਂ ਹਟੀ ਆ ਕੇ ਬੈਠੀ ਆ। ਇੱਕ ਮਹੀਨੇ ਦੀ ਤਨਖਾਹ ਨਾਲ ਉਹਦੇ ਨਾਲ ਜਾਗਰਣ ਕਰਾਉਣਾ,
ਕਰਾ ਦਾਂਗੇ ਮਾਂ, ਕੰਮ ਦਵਾਓ ਸਾਨੂੰ।
ਫਿਰ ਦੇਖੀ ਕਿੱਦਾਂ ਉਹਦੀ ਚੜ੍ਹਾਈ ਹੁੰਦੀ।
ਉਹ ਤਾਂ ਦੇਖੀ
ਮਨਜ਼ੂਰ ਆ ਪੁੱਤ ਹੁਣ?
ਹਾਂ ਕਿਹਾ ਕੰਮ ਦਵਾਓ, ਹਜੇ ਤੋਂ ਫੀਸ ਥੋੜੀ ਰੱਖੀ ਆ, ਕਰਵਾਵਾਂਗੇ ਆਪਾਂ ਭੱਜ ਜਾਂਦੇ।
ਚੱਕ ਪੁੱਤ ਓਏ, ਸ਼ਨੀਵਾਰ ਨੂੰ ਉਹਨੂੰ ਕੰਮ ਤੋਂ ਫੋਨ ਆ ਜਾਊਗਾ ਤੇ ਸੋਮਵਾਰ ਨੂੰ ਕੰਮ ਤੇ ਚੜੀ ਲੈ।
ਬੋਲ ਸਾਚੇ ਦਰਬਾਰ।
ਜੇ ਉਹਨੂੰ ਕੰਮ ਨਾ ਮਿਲਿਆ, ਇੰਨੀ ਸੰਗਤ ਆ ਕੇ ਬੋਲਦੀ ਵੀ ਮਾਂ ਨੂੰ ਕੰਮ ਨਹੀਂ ਮਿਲਿਆ।
ਜਿਹੜਾ ਬਾਪੂ ਸਾਡਾ ਕਹਿੰਦਾ ਕੰਮ ਦਵਾਇਆ ਸੀ ਨਾ, ਉਹਦੇ ਚੋਂ 5 ਰੁਪਈਏ ਵੀ ਨਹੀਂ ਕੱਢ ਕੇ ਉਹਨੇ ਭੇਜੇ ਪਹਿਲਾਂ ਵਾਲੇ ਕੰਮ ਚੋਂ। ਫਿਰ ਉਹ ਕਿਵੇਂ ਚੜਾਏ? ਕੋਈ ਅਰਦਾਸ ਬੇਨਤੀ ਨਹੀਂ ਲਵਾਈ, ਆਪ ਦੀ ਆਪ ਚੜਾ ਦੇ।
ਪਕੌੜੇ ਚੜਾਏ ਸੀ।
ਇਹ ਨਹੀਂ ਪੁੱਤ ਓਏ।
ਪਕੌੜੇ ਤਾਂ ਬਾਪੂ ਦੇ ਚੜ੍ਹਦੇ ਆ ਨਾ।
ਬਾਪੂ।
ਮਾਤਾ ਉਹਨਾਂ ਪੈਸਿਆਂ ਦੀ ਬਰਫੀ ਚੜਾਈ ਮਾਤਾ ਨੇ।
ਪੁੱਤ ਓਏ, ਮਾਂ ਮਾਈ ਤੇਰੇ ਨਾਲ ਵਾਰੀ ਵਾਰੀ ਰੌਲਾ ਪਾਉਂਦੀ ਆ।
ਚਲੋ ਮਾਂ ਦੋ, ਅਸੀਂ ਕਰਾਂਗੇ ਸਾਰਾ ਕੁਛ। ਤੇਰੇ ਸਹਾਰੇ ਇਸ ਟਾਈਮ
ਸੇਵਾਦਾਰ ਨਾਲ ਬਹਿ ਕੇ ਗੱਲ ਕਰੀ।
ਹਾਂਜੀ, ਠੀਕ।
ਠੀਕ ਆ? ਜਿਹੜਾ ਤੇਰੇ ਕੰਮ 'ਚ ਵਾਰੀ ਵਾਰੀ ਰੁੱਤਾ ਆਉਂਦਾ।
ਹਾਂਜੀ।
ਕਿੱਥੇ ਪਹੁੰਚੀ?
ਅੱਲਾ ਬੋਲਦੇ ਤੇ ਭਾਵੇਂ ਰਾਮ ਬੋਲਦੇ, ਆ ਜਾ ਫਿਰ ਬਾਬਾ ਜੀ ਸਲਾਮ ਬੋਲਦੇ, ਆ ਜਾ ਫਿਰ ਮੇਰਾ ਸਲਾਮ ਬੋਲਦੇ। ਜਾਣਾ? ਜਾਓ, ਇੱਕ ਮਾਰੋ।
ਹਾਂ, ਕਰ ਲਓ ਬਾਬਾ ਜੀ, ਕਰ ਲਓ, ਕਰ ਲਓ।